ਇਹ ਨਸਲ ਕਿਹੜੀ ਬਾਈ ਦੀ ਆ?
ਨਸਲ ਬਾਈ ਸਵਰਨ ਕਪੀਲਾ ਇਹ।
ਸਵਰਨ ਕਬੀਲਾ।
ਕਪੀਲਾ, ਹਾਂ, ਸਾਰੀ ਰੈੱਡ ਹੈ ਇਹ।
ਅੱਛਾ।
ਹਾਂ, ਅੱਖਾਂ ਵੀ ਰੈੱਡ ਹੈ ਇਹਦੀਆਂ, ਪੂਛ।
ਕੋਈ ਜੱਸ।
ਬਾਈ ਦੁੱਧ ਦੱਧ ਦੀ ਕਾਹਦੀ ਤਸੱਲੀ ਹੈ ਬਾਈ ਯਾਰ, ਮੈਂ ਤਾਂ ਕਹਿੰਦਾ ਅਗਲਾ ਉਹਦਾ ਰੇਟ ਰਮਨ ਬਾਈ ਇਹਦਾ 55,000 ਰੁਪਿਆ ਲੈਣਾਗਾ।
ਅੱਛਾ।
ਤਾਂ ਮੈਂ ਬਲਦ ਬੱਚਿਆਂ ਦਾ ਵਪਾਰ ਕਰਦਾ ਸੀ ਰਮਨ ਬਾਈ, ਛੋਟਾ ਜਿਹਾ ਹੁੰਦਾ ਸੀਗਾ।
ਅੱਛਾ।
ਹਾਂ, ਉੱਥੋਂ ਦਾ ਘਰੇ ਖੁਦ ਕੋਲੇ ਆ ਕੇ ਲਿਆਊ, ਆਪਾਂ ਹੋਰ ਵੀ ਮਾਣ ਤਾਣ ਕਰਾਂਗੇ।
ਹਾਂ, ਦੁੱਧ ਤਿਆਰ ਕਰ ਗਈ ਹੁਣ
ਹਾਂ, ਜੇ ਘਰੇ ਦੁੱਧ ਹੈਗਾ ਹੁਣ 13 ਕਿਲੋ ਬਾਈ।
ਲੋ ਵੀ ਮਿੱਤਰੋ ਨਾ, ਅੱਜ ਆਪਾਂ ਵਿੱਕੀ ਕੋਲੇ ਪਹੁੰਚੇ ਹੋਏ ਆ। ਵਿੱਕੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਜਿਹੜੀਆਂ ਗਾਵਾਂ ਦਿਖਾਵਾਂਗੇ ਆਪਾਂ ਕ੍ਰਾਸ ਬਰੀਡ ਦੀਆਂ, ਗਰਮੀਆਂ ਦੇ ਤੋਹਫੇ ਨੇ। ਬਾਕੀ ਇਹਨਾਂ ਗਾਵਾਂ ਦੀ ਜੇ ਆਪਾਂ ਗੱਲ ਕਰ ਲਈਏ ਨਾ ਵੀ ਇਹਨਾਂ ਦਾ ਦੁੱਧ ਮਿੱਤਰੋ ਸੰਘਣਾ ਹੁੰਦਾ। ਜੇ ਆਪਾਂ HF ਦਾ 15 ਕਿਲੋ ਮੰਨ ਲਈਏ ਤੇ ਇਹਨਾਂ ਦਾ ਮੈਨੂੰ ਐਂ ਲੱਗਦਾ ਵੀ 12-12 ਕਿਲੋ ਦੁੱਧ ਵਾਧੂ ਆ ਤੇ ਫੈਂਟ ਵੀ ਚੰਗੀ ਆਉਂਦੀ ਹੈ। ਬਾਕੀ ਦਾ ਗੱਲ ਆਪਾਂ ਬਾਈ ਨਾਲ ਕਰਵਾਵਾਂਗੇ। ਬਾਈ ਕੋਲੇ ਹੈਗੀਆਂ ਅੱਜ 6 ਗਾਵਾਂ, ਇੱਕ ਤਾਂ ਜਮਾ ਆਹ ਤਾਜੀ ਸੂਈ ਆ ਗਈ ਤੇ ਇੱਕ ਇਹਦੇ ਨਾਲ ਖੜੀ ਆ ਅੰਦਰ, ਤੇ ਉਹਦੀ ਵੀ ਆਪਾਂ ਜਾਣਕਾਰੀ ਲੈ ਲਾਂਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ। ਬਾਈ ਦੀਆਂ ਗਾਵਾਂ ਤੇ ਬਾਈ ਦਾ ਵਪਾਰ ਦਾ ਕੰਮ ਤੁਹਾਨੂੰ ਜੇ ਵਧੀਆ ਲੱਗਿਆ, ਮੈਂ ਤੁਹਾਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਬਾਕੀ ਰੇਟ ਕਿਵੇਂ ਲੱਗੇ ਦੱਸਿਓ ਜ਼ਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਮਨ ਬਾਈ।
ਤੇ ਹੋਰ ਠੀਕ ਠਾਕ ਆ ਬਾਈ?
ਠੀਕ ਠਾਕ ਆ ਬਾਈ, ਚੜ੍ਹਦੀ ਕਲਾ ਬਾਈ।
ਪਹਿਲਾਂ ਤਾਂ ਨਾਂ ਦੱਸੋ ਦਰਸ਼ਕਾਂ ਨੂੰ।
ਨਾਂ ਮੇਰਾ ਵਿੱਕੀ ਹੈ ਬਾਈ, ਪਿੰਡ ਕਾਲਿਆਂ ਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ।
ਪਿੰਡ, ਜ਼ਿਲ੍ਹਾ ਹਰਿਆਣਾ, ਤਲਵੰਡੀ ਸਾਬੋ ਤੋਂ।
ਹਾਂ, 25 ਕਿਲੋਮੀਟਰ ਆ ਬਾਈ ਕਾਲਿਆਂ ਵਾਲੀ ਪਿੰਡ।
ਠੀਕ ਆ, ਕਾਲਿਆਂ ਵਾਲੀ ਪਿੰਡ।
ਹਾਂ, ਕਾਲਿਆਂ ਵਾਲੀ, ਹਾਂ ਪਿੰਡ ਆ ਗਿਆ ਬਾਈ।
ਇਹ ਆਪਣਾ ਕਾਲਿਆਂ ਵਾਲੀ ਪਿੰਡ ਆ ਗਿਆ, ਮੰਡੀ ਪਾਸੇ ਤੇ ਰਹਿ ਗਈ।
ਹਾਂ, ਮੰਡੀ ਸਾਈਡ ਤੇ ਰਹੇ ਦੀ, ਪਿੰਡ ਆ ਗਿਆ ਜੀ ਆਪਣਾ ਇਹ।
ਵਿੱਕੀ ਵੀਰੇ ਮੈਨੂੰ ਐਂ ਦੱਸ ਦੇ, ਆਪਣੇ ਮਤਲਬ ਵਪਾਰ ਕਰਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਪਹਿਲਾਂ ਨਾ ਮੈਂ ਬਲਦ ਬੱਚਿਆਂ ਦਾ ਵਪਾਰ ਕਰਦਾ ਸੀ ਰਮਨ ਬਾਈ, ਛੋਟਾ ਜਿਹਾ ਹੁੰਦਾ ਸੀਗਾ।
ਅੱਛਾ,
ਹਾਂ, ਉੱਥੋਂ ਭੁੱਸ ਪਿਆ ਮੈਨੂੰ ਸਾਰਾ ਇਹ। ਪਹਿਲਾਂ ਮੈਂ ਬਲਦ ਬੱਚੇ, ਰਾਮਾ ਮੰਡੀ ਲੱਗਦੀ ਹੁੰਦੀ ਸੀ ਆਪਣੇ ਇਦੋਂ ਮੰਨ ਕੇ ਚੱਲ ਸਾਉਣ ਚ।
ਸਾਉਣ ਚ,
ਹਾਂ, ਅਸੀਂ ਤੋਰ ਕੇ ਬਲਦ ਲੈ ਜਾਂਦੇ ਹੁੰਦੇ ਸੀਗੇ ਇੱਥੋਂ ਬਾਗ ਚ।
ਰਾਮੇ ਬਾਗ ਚ।
ਹਾਂ, ਬੱਚੇ ਬਲਦ ਲੈਂਦੇ ਹੁੰਦੇ ਸੀਗੇ।
ਅੱਛਾ, ਠੀਕ ਹੈ।
ਹਾਂ ਹਾਂ, ਉਹ ਟਾਈਮ ਬਹੁਤ ਸਾਲ ਹੋ ਗਿਆ। ਮੈਂ ਮੰਨ ਕੇ 15 ਕੁ ਸਾਲ ਦਾ ਸੀ, ਮੇਰੀ ਉਮਰ 30-32 ਸਾਲ ਦੀ ਹੋ ਗਈ ਉਹ।
ਹਾਂ,
ਉਹ 15 ਕੁ ਸਾਲ ਦਾ ਸੀਗਾ ਮੈਂ ਜਿਹੜਾ ਉਹ ਕੰਮ ਸ਼ੁਰੂ ਕਰਿਆ ਹੈਗਾ।
ਅੱਛਾ,
ਉਦੋਂ ਬਾਅਦ ਬਲਦ ਬੱਚਿਆਂ, ਉਦੋਂ ਬਾਅਦ ਮੰਡੀ ਵੀ ਬੰਦ ਹੋ ਗਈ ਉਹ। ਉਦੋਂ ਬਾਅਦ ਬਲਦ ਬੱਚਿਆਂ ਦਾ ਕੰਮ ਛੱਡਤਾ। ਉਦੋਂ ਬਾਅਦ ਮੈਂ ਮਈਆਂ ਲਿਆਉਣ ਲੱਗ ਗਿਆ, ਤੋਕੜਾਂ ਗੱਭਣਾਂ।
ਠੀਕ ਹੈ।
ਉਦੋਂ ਬਾਅਦ ਫਿਰ ਆਪਣਾ ਗਾਵਾਂ ਦਾ ਕੰਮ ਕਰਤਾ ਮੈਨੂੰ।
ਹੁਣ ਤੂੰ ਐਂ ਆਖੇਗਾ ਵੀ ਤੂੰ ਰਾਮੇ ਵਾਲੀ ਮੰਡੀ ਦੇਖੀ ਹੋਈ ਹੈ, ਕਿੰਨੀ ਪੁਰਾਣੀ ਹੈ, ਤੇ ਅਸੀਂ ਵੀ ਉਸ ਮੰਡੀ ਤੋਂ ਮੱਝਾਂ ਤੇ ਮੱਝਾਂ ਲੈਤੀਆਂ ਹੋਈਆਂ।
ਹਾਂ ਹਾਂ ਹਾਂ, ਬਹੁਤ ਪੁਰਾਣੀ ਬਾਈ। ਹਾਂ, ਉਦੋਂ ਉੱਠ ਬਹੁਤ ਆਉਂਦੇ ਨੇ, ਹੁਣ ਤਾਂ ਦੇਖਣ ਨੂੰ ਰਿਹਾ ਉੱਠ ਅੱਠ ਕਿਤੇ ਬਾਈ।
ਹਾਂ, ਉਦੋਂ ਮੈਂ ਨਾ ਉਦੋਂ ਅਸੀਂ ਬੂਰੀ ਮੱਝ ਮੇਰੇ ਯਾਦ ਆ ਕਣਕਵਾਲ ਤੋਂ ਲੈਤੀ ਸੀਗੀ, ਤੇ ਅਸੀਂ ਆਖਿਆ ਨਾ ਵੀ ਤਾਜ਼ੀ ਸੂਈ ਚੱਲ ਹੁਣ ਲਿਆਉਣੇ ਆ, ਮਸ਼ਹੂਰ ਉਹ।
ਹਾਂ, ਜ਼ਿਆਦਾ। ਹਾਂ ਹਾਂ, ਉਦੋਂ ਮੰਡੀ ਜ਼ਿਆਦਾ ਹੀ ਉਹ ਸੀਗਾ ਅਸਲ, ਪਹਿਲਾਂ ਮਸ਼ਹੂਰ ਸੀਗੀ ਉਦੋਂ। ਉਦੋਂ ਬਾਅਦ ਮੰਨ ਕੇ ਆਪਣਾ ਆਹ ਕੰਮ ਕਰਤਾ ਗਾਂਆਂ ਦਾ।
ਸਹੀ ਗੱਲ।
ਹਾਂ,
ਅੱਛਾ ਚੱਲ ਹੁਣ ਆਪਾਂ ਪੁਰਾਣੀਆਂ ਯਾਦਾਂ ਨੂੰ ਆਪਾਂ ਤਾਂ ਛੱਡ ਪਰੇ।
ਛੱਡ ਪਰੇ ਸੀਗਾ।
ਅੱਛਾ, ਜਿਹੜੀ ਪਹਿਲੇ ਨੰਬਰ ਵਾਲੀ ਤੇਰੀ ਆਹ ਬਹਿੜ ਆ ਗਈ, ਇਸ ਬਹਿੜ ਦਾ ਮੈਨੂੰ ਸੂਆ ਦੱਸ ਪਹਿਲਾਂ।
ਹਾਂ ਬਾਈ, ਸੂਆ ਪਹਿਲਾ ਰਮਨ ਬਾਈ ਇਹ।
ਅੱਛਾ, ਪਹਿਲਾ ਸੂਆ, ਕਿੰਨੇ ਦਿਨ ਲੈ ਜੂਗੀ?
ਹਾਂ, ਪਹਿਲਾ ਸੂਆ ਸੂਗੀ। ਦਿਨ ਬਾਈ ਇਹ ਮਨ ਘੱਟੋ ਘੱਟ ਹਫਤੇ ਦੀ ਕੱਚੀ ਹੈ ਬਾਈ ਇਹ। ਹਾਂ ਹਾਂ, ਹਫਤੇ ਕੁ ਦੀ।
ਹਫਤੇ ਦੀ ਕੱਚੀ ਹੈ।
ਹਾਂ
ਅੱਛਾ, ਹਫਤੇ ਦੀ ਕੱਚੀ ਆਪਾਂ ਤੋਰ ਕੇ ਵੀ ਦਿਖਾਵਾਂਗੇ।
ਹਾਂ ਹਾਂ
ਇਸ ਬਹਿੜ ਦਾ ਜਿਵੇਂ ਪਹਿਲਾ ਸੂਆ ਸੂੰਦੀ ਹੈ ਤੇ ਦੁੱਧ ਕਿੰਨਾ ਕੁ ਪਾ ਦੂਗੀ?
ਹਾਂ ਰਮਨ ਬਾਈ, ਦੁੱਧ ਦੱਧ ਦੀ ਕਾਹਦੀ ਤਸੱਲੀ ਹੈ ਬਾਈ ਯਾਰ, ਮੈਂ ਤਾਂ ਕਹਿੰਦਾ ਅਗਲਾ ਉਹਦਾ ਕੋਲੇ ਤਸੱਲੀ ਕਰਕੇ ਆਵੇ, ਇੱਥੇ ਕੋਲੇ ਲੈ ਕੇ ਆ ਕੇ ਜਾਵੇ।
ਠੀਕ ਹੈ, ਤਸੱਲੀ ਇੱਥੇ ਹੀ ਆ ਕਰੇ ਵੀ ਆਪਦੀ ਜੱਜਮੈਂਟ ਲਾ ਲੇ ਕਿੰਨਾ ਕੁ ਦੇਊ।
ਹਾਂ ਹਾਂ, ਇੱਥੇ ਹੀ ਤਸੱਲੀ ਕਰੇ ਆਪਦੀ ਆਪ। ਹਾਂ ਹਾਂ, ਕਿੰਨਾ ਕੁ ਦੇਊਗਾ, ਮੈਂ ਉਹਦਾ ਕੀ ਫਾਇਦਾ ਆਪਾਂ ਕਹਿ ਦੇਗੇ 15 ਦੇਊ, ਉਹਦਾ ਕੀ ਫਾਇਦਾ। ਅਗਲਾ ਜਿੰਨੇ ਕੁ ਅਗਲਾ ਹੁਣ ਖੁੱਲਣੀ ਤੇ ਪਾਸੇ ਬੰਨ ਦੂ ਵਾਲੇ ਆ ਕੇ ਕੁਛ ਪਾਈ ਨਾ, ਫਿਰ ਕਿੱਥੋਂ ਦੁੱਧ ਕੱਢੂਗੀ ਇਹ।
ਠੀਕ ਹੈ,
ਆਪਦਾ ਇੱਥੇ ਤਸੱਲੀ ਕਰਕੇ ਲੈ ਆਵੇ, ਆਪਾਂ ਤਾਂ ਐ ਕਹਿੰਦੇ ਆ ਗਾਂ ਦੇ ਕੋਲੇ।
ਠੀਕ ਹੈ ਗੱਲ। ਲੈ ਖੋਲ ਫਿਰ ਕਰਾਂ। ਲੈ ਵੀ ਦੁੱਧ ਵਾਲਾ ਤਾਂ ਬਾਈ ਨੇ ਜਮਾ ਕੰਮ ਹੀ ਨਿਬੇੜਤਾ ਵੀ। ਇਹ ਨਸਲ ਕਿਹੜੀ ਬਾਈ ਦੀ ਆ?
ਨਸਲ ਬਾਈ ਸਵਰਨ ਕਪੀਲਾ ਇਹ।
ਸਵਰਨ ਕਬੀਲਾ।
ਕਬੀਲਾ, ਹਾਂ। ਸਾਰੀ ਰੈੱਡ ਹੈ ਇਹ।
ਅੱਛਾ।
ਹਾਂ, ਅੱਖਾਂ ਵੀ ਰੈੱਡ ਹੈ ਇਹਦੀਆਂ, ਪੂਛ ਬਾਲ ਪੂਛ ਦੇ ਵਾਲ ਵੀ ਰੈੱਡ ਹੈਗੇ।
ਕੋਈ ਜਰਸੀ ਨਹੀਂ, ਅੱਛਾ।
ਹਾਂ।
ਲੈ ਵੀ ਆਹਾ ਨਵੀਂ ਨਸਲ ਦਾ ਪਤਾ ਲੱਗਿਆ ਅੱਜ, ਸਵਰਨ ਕਬੀਲਾ ਨਸਲ ਆ ਗਈ ਇਹ। ਇਹ ਸਵਰਨ ਕਬੀਲਾ ਨਸਲ ਆ ਮਿੱਤਰੋ, ਆਹ ਚੈੱਕ ਕਰ ਲਓ ਤੇ ਲੇਵਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ, ਹਫਤੇ ਦੀ ਕੱਚੀ ਆ।
ਸ਼ਰੀਫ ਸਰੂਫ ਵਾਲੀ ਰਮਨ ਬਾਈ।
ਅੱਛਾ।
ਹਾਂ।
ਇਹ ਕੋਈ ਗੱਲ ਨਹੀਂ, ਇੱਧਰ ਲਿਆ ਕਰਾਂ, ਇਹ ਕੋਈ ਗੱਲ ਨਹੀਂ, ਖਿੱਚ ਲਾ।
ਖੜਿਆ ਮੂਰੇ
ਇੱਧਰ ਲੰਮੀ ਤੋਰ ਕੇ ਦਿਖਾ ਦਈਏ ਆਪਾਂ। ਲੈ ਵੀ ਆਹ ਦੇਖ ਲਓ, ਲੇਵੇ ਤੋਂ ਤਾਂ ਜਿਹੜੀ ਹੈਗੀ ਆ ਸੋਹਣੀ ਸੁਨੱਖੀ ਆ। ਮੈਨੂੰ ਐ ਦੱਸ ਬਈ ਵੀ ਕਿ ਇਹਦਾ ਰੇਟ ਕੀ ਰਹੂਗਾ?
ਰੇਟ ਰਮਨ ਬਾਈ ਕੁਛ ਮਰਜ਼ੀ ਕਰਾ ਲਾ।
ਹਾਂ।
57,000 ਦੀ ਵੱਛੀ ਦੇ ਦਾਂਗੇ ਬਾਈ।
ਅੱਛਾ।
ਹਾਂ ਹਾਂ।
ਲੈ ਵੀ ਆਹ 57,000 ਦੀ ਬਾਈ ਕਹਿੰਦਾ ਆਪਾਂ ਵੱਛੀ ਦੇ ਦਾਂਗੇ ਤੇ ਬੰਨ ਦੇ ਕਰਾਂ। ਅੱਛਾ ਵਿੱਕੀ, 57,000 ਦੇ ਵਿੱਚੋਂ ਮਾਨ ਤਾਨ ਕੋਈ ਦੱਸ ਦੇ ਫਿਰ।
ਮਾਨ ਤਾਨ ਕਰ ਦਿਆਂਗੇ ਬਾਈ। ਹਾਂ ਹਾਂ, ਉਹ ਮਾਂ 1000 ਦਾ ਮਾਨ ਕਰ ਦਿਆਂਗੇ ਹੋਰ ਨਹੀਂ।
ਠੀਕ ਆ। ਅੱਛਾ, ਜਿਹੜੀ ਤੇਰੀ ਆ ਦੂਜੇ ਨੰਬਰ ਦੇ ਉੱਤੇ ਆ ਗਈ, ਇਸ ਵਹਿੜ ਦਾ ਸੂਆ ਬਾਈ?
ਹਾਂ ਬਾਈ। ਸੂਆ ਦੂਜਾ ਰਮਨ ਬਾਈ ਇਹਦਾ, ਦੂਜਾ ਸੂਆ ਸੂਗੀ।
ਦੂਜਾ ਸੂਆ।
ਹਾਂ, 12-13 ਦਿਨ ਕੱਢ ਜੂ ਇਹ।
ਹਾਂ, ਤੇ ਕਿੰਨੇ ਕੁ ਦੁੱਧ ਵਾਲੀ ਹੈ?
ਬਾਈ ਯਾਰ ਰਮਨ ਬਾਈ ਤੂੰ ਦੁਬਾਰੇ ਦੁਬਾਰੇ ਪੁੱਛੀ ਨਾ ਗੱਲਾਂ। ਇਹ ਦੁੱਧ ਦਾ ਆਲਾ ਮੈਂ ਆਲਾ ਕੋਈ ਆਵੇ ਤਸੱਲੀ ਕਰਕੇ ਲਿਆਵੇ ਕੋਲੇ, ਦੱਸਣਾ ਨਹੀਂ ਦੁੱਧ ਆਪਾਂ ਕਹਿਣੇ ਨਹੀਂ।
ਬਸ ਦੱਸਣਾ ਹੀ ਨਹੀਂ।
ਅਗਲਾ ਕਹਿੰਦਾ ਗੱਪ ਮਾਰੀ ਦਾ, ਉਹਦਾ ਕੀ ਫਾਇਦਾ ਵੀਡੀਓ 'ਚ ਬਾਈ।
ਠੀਕ ਹੈ ਗੱਲ,
ਆਪਾਂ ਮੈਂ ਤਾਂ ਕਹਿੰਦਾ ਕੋਲੇ ਆਵੇ ਕੋਈ ਲੈਣ ਵਾਲਾ, ਆਪਾਂ ਕੋਈ ਆਨਲਾਈਨ ਵੀ ਨਹੀਂ ਭੇਜਦੇ, ਕੋਲੇ ਤਸੱਲੀ ਕਰਕੇ ਲਿਆਵੇ ਆਪਦੀ।
ਠੀਕ ਹੈ। ਉਹ ਐਸਟੀਮੇਟ ਜੀ ਦੱਸ ਦੇ ਚੱਲ ਤੂੰ ਨਾ।
ਹਾਂ, ਦੁੱਧ ਤਾਂ ਸੇਵਾ ਦਾ ਬਾਈ। ਐਸਟੀਮੇਟ ਬਾਈ ਯਾਰ ਮੈਂ ਕਹਿਣ ਨੂੰ ਬਾਬਾ ਕਹਿ ਦਿੰਦਾ ਕਿ 15 ਦੇ, ਉਹਦਾ ਕੀ ਫਾਇਦਾ ਹੈਗਾ।
ਹਾਂ,
12-13 ਕਿਲੋ ਦੇ ਦੂ ਬਾਈ ਯਾਰ।
ਚੱਲ ਖੋਲ ਫਿਰ ਕਰਾਂ।
ਹਾਂ ਹਾਂ, ਐਵੇਂ ਉਹਦਾ ਕੀ ਫਾਇਦਾ ਬਾਈ।
ਲੈ ਵੀ ਦੂਜਾ ਸੂਆ, ਦੁੱਧ ਤਾਂ ਵੱਧ ਵੀ ਦੇ ਸਕਦੀ ਹੈ ਮਿੱਤਰਾ, ਮੈਂ ਤੈਨੂੰ ਦੱਸਾਂ ਗੱਲ। ਇਹ ਲੈ ਚੱਲ, ਲੈ ਚੱਲ। ਇਹਦਾ ਰੇਟ ਕੀ ਰਹੂਗਾ?
ਰੇਟ ਰਮਨ ਬਾਈ ਇਹਦਾ 55,000 ਰੁਪਇਆ ਲੈਣਾ ਹੈਗਾ, ਟਾਟਾ ਬਾਟਾ ਹੀ ਹੈ ਜਮਾ।
ਅੱਛਾ, Very good.
ਹਾਂ ਹਾਂ,
ਲੈ ਵੀ ਆਹ ਦੇਖ ਲਓ, 55,000 ਰੁਪਏ ਦੀ ਵਹਿੜ ਮਿਲੂਗੀ ਤੁਹਾਨੂੰ। ਰੇਟ ਬੜਾ ਮਤਲਬ ਬਾਈ ਨੇ ਠੋਕ ਕੇ ਜੇ ਕੀਤਾ, ਕਹਿੰਦਾ ਇੰਨੀ ਲੈਣਾ
ਸਾਫ ਸੁਥਰੀ ਵਾਲੀ ਆ, ਐਂ ਧਰ ਦੇ ਰਸਾ। ਲੈ ਲੈ, ਇਹੋ ਜਿਹੀ ਗੱਲ ਨਹੀਂ, ਲੈ ਲੱਤ ਮਾਰ ਜੇ ਜਮਾ, ਕੋਈ ਚੱਕਰ ਹੀ ਨਹੀਂ।
ਹੈ। Very good. ਲੈ ਵੀ ਵਿੱਕੀ ਦਾ ਕੰਮ ਹੈਗਾ ਵਪਾਰ ਦਾ, ਵਿੱਕੀ ਬੰਦਾ ਨਰਮਾ, ਲਾਂਭੇ ਤੋਂ ਡਰਦਾ, ਤਾਂ ਕਰਕੇ ਬਾਈ ਕਹਿੰਦਾ ਵੀ ਆਪਾਂ ਤਾਂ ਇਕੱਲੇ ਪਸ਼ੂ ਹੀ ਦਿਖਾ ਦਈਏ ਕਿ ਨਹੀਂ, ਇੱਕ ਸੁਨੇਹਾ ਹੀ ਦੇਣਾ ਵੀ ਬਾਈ ਹਾਂ ਵਿੱਕੀ ਕੋਲੇ ਪਸ਼ੂ ਹੁੰਦੇ ਆ।
ਦੇਖੋ। ਹਾਂ ਹਾਂ,
ਲੈ ਵੀ ਆਹ ਦੇਖ ਲਓ, ਬੜੀ ਸੋਹਣੀ ਸੁਨੱਖੀ 55,000 ਰੁਪਏ ਦੀ ਵਹਿੜ ਮਿਲੂਗੀ ਤੁਹਾਨੂੰ। ਲੈ ਚੱਲ ਸੋਹਣਿਆ, ਥਣਾ ਥੁਣਾ ਦੀ ਵੀ ਜਿਹੜੀ ਹੈਗੀ ਆ ਪੂਰੀ ਓਕੇ ਆ। ਲੈ ਚੱਲ ਬੰਨ ਦੇ। ਤੇ ਜਿਹੜੀ ਹੁਣ ਆਹ ਖੋਲੀ ਹੈ ਨਾ, ਇਹਦਾ ਸੂਆ ਦੱਸ ਬਈ।
ਸੂਆ ਰਮਨ ਬਾਈ ਤੀਜਾ ਇਹਦਾ।
ਤੀਜਾ ਸੂਆ।
ਹਾਂ ਹਾਂ,
ਠੀਕ ਆ। ਕਿੰਨੇ ਦਿਨ ਬਾਕੀ ਇਹਦੇ?
ਇਹ ਦਿਨ ਬਸ ਹਫਤੇ ਦੀ ਕੱਚੀ ਹੈ ਰਮਨ। ਹਾਂ ਹਾਂ ਹਾਂ, ਰੇਟ ਇਹਦਾ ਟਾਟਾ ਬਾਟਾ ਹੀ ਜਮਾ।
ਹਫਤੇ ਦੀ ਕੱਚੀ ਆ। ਕੀ ਰੇਟ ਰਹੂ ਇਹਦਾ? ਟਾਟਾ ਬਟਾ।
ਇਹਦਾ 52,000 ਰੁਪਇਆ ਲੈਣਾ ਰਮਨ ਬਾਈ, ਐਵੇਂ ਕਹਿਣ ਨੂੰ ਆਪਾਂ 60 ਕਹਿ ਦੇ, ਉਹਦਾ ਕੀ ਫਾਇਦਾ।
ਵੈਰੀ ਠੀਕ, ਬਸ ਆਹੀ ਹੈ।
52,000 ਰੁਪਇਆ ਬਸ ਲੈਣਾ, ਮਾਨ ਤਾਂ ਨਹੀਂ ਇਹ ਚੋਂ ਬਸ। ਹਾਂ ਬਸ, ਹਾਂ, ਛੋਟ ਛੱਪੇ ਵਾਲਾ ਕੰਮ ਹੀ ਹੈ ਬਾਈ ਇਹ ਚੋਂ।
ਵੈਰੀ ਗੁੱਡ ਯਾਰ। ਲੈ ਵੀ ਆਹ ਦੇਖ ਲਓ, ਦਿਨ ਹਜੇ ਲੈ ਜਾਊਗੀ।
ਹਾਂ,
ਇਹ ਲੇਵੇ ਤੂੰ ਚੈੱਕ ਕਰ ਲਓ, ਲੇਵਾ ਸੋਹਣਾ ਕਰਮ ਵਾਲੀ ਦਾ। ਲੈ ਵੀ ਇਹ ਕੱਦ ਕਾਠ ਵੀ ਜਿਹੜਾ ਚੰਗਾ ਹੈਗਾ, ਕੱਦ ਕਾਠ ਚੰਗਾ, ਥਣ ਜਿਹੜਾ।
ਸ਼ਰੀਫ ਹੈ ਰਮਨ ਬਾਈ, ਇਹੋ ਜਿਹੀ ਗੱਲ ਨਹੀਂ, ਲੈ ਜਮਾ ਲੈ।
ਹਾਂ ਠੀਕ ਹੈ।
ਵੈਰੀ ਗੁੱਡ, ਲਿਆ ਕਰਾਂ ਇਧਰਲੇ ਪਾਸੇ। ਇਹ 52 ਦੀ
ਬਸ ਲੈਣ ਦੇਣੀ ਆ।
ਲੈ ਵੀ ਆਹ 52,000 ਰੁਪਏ ਦੀ ਗਾਂ ਮਿਲੂ ਤੁਹਾਨੂੰ। ਕੱਦ ਕਾਠ ਬਹੁਤ ਆ ਵਹਿੜ ਦਾ ਤੇ ਲੇਵਾ ਵੀ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ। ਦੁੱਧ ਦਾ ਐਸਟੀਮੇਟ ਤੁਸੀਂ ਆਪੇ ਲਾ ਲਿਓ, ਠੀਕ ਹੈ। ਦੁੱਧ ਵਾਲਾ ਤਾਂ ਕੰਮ ਹੀ ਨਿਬੇੜਤਾ ਬਾਈ ਨੇ। ਤੇ ਜਿਹੜੀ ਆ ਆ ਗਈ?
ਇਹ ਜਰਸੀ ਦਾ ਨਗੀਨਾ ਆ ਗਿਆ, ਪਹਿਲਣ ਸੂਈ ਰਮਨ ਬਾਈ।
ਜਰਸੀ ਦਾ, ਠੀਕ ਆ, ਕ੍ਰਾਸ ਚ ਆ।
ਹਾਂ ਹਾਂ, ਕਰਾਓ ਚਾ 12-13 ਦਿਨਾਂ ਦੀ ਕੱਚੀ ਰਮਨ ਬਾਈ ਇਹ।
ਅੱਛਾ, 12-13 ਦਿਨਾਂ ਦੀ ਕੱਚੀ
ਹਾਂ ਹਾਂ, ਸ਼ਰੀਫ ਵਾਲੀ ਆ ਗਰੀਬਣੀ, ਪਹਿਲਣ ਆ ਜਿਵੇਂ ਲੈ ਆਈਂ ਬਹਿ ਜਾ ਭਾਵੇਂ ਇਹਦੇ ਲੈ।
ਹੈ। ਠੀਕ ਹੈ, ਲੈ ਇਹ ਆਈਂ ਬਹਿ ਜਾਂਦਾ ਪਤੰਦਰ ਇਹ ਤਾਂ।
ਹਾਂ, 12-13 ਦਿਨ ਕੱਢ ਜੂ ਰਮਨ ਬਾਈ, ਪਹਿਲਣੀ ਦੁੱਧ ਕੱਢੂਗੀ 16-17 ਕਿਲੋ, ਅਗਰ ਆਪਾਂ ਕਹਿੰਦੇ ਨਹੀਂ, ਬਾਕੀ ਆਲਾ ਖੁਦ ਅਗਲੇ ਨੂੰ ਪਤਾ ਹੀ ਲੱਗ ਜੂ ਦੇਖਦਾ।
ਅੱਛਾ, ਕੀ ਰੇਟ? ਕੀ ਰੇਟ?
ਰੇਟ ਇਹਦਾ ਟਾਟਾ ਬਾਟਾ ਇਹਦਾ 2 ਘੱਟ 60 ਲੈਣਾ ਬਾਈ।
ਹਾਂ, 2 ਘੱਟ 60।
ਹਾਂ, ਕੋਈ 60 ਨਹੀਂ 62 ਨਹੀਂ, 2 ਘੱਟ ਬਾ ਟਾਟਾ ਬਾਟਾ ਮਾਨਤਾਨ ਕਰ ਦਿਆਂਗੇ ਬੰਦੇ ਦਾ।
ਲੈ ਚੱਲ ਫਿਰ। ਠੀਕ ਹੈ, ਲੈ ਵੀ।
ਹਾਂ, ਜੇ ਬੰਦਾ ਘਰੇ ਖੁਦ ਕੋਲੇ ਆ ਕੇ ਲਿਆਊ, ਆਪਾਂ ਹੋਰ ਵੀ ਮਾਨਤਾਨ ਕਰਾਂਗੇ।
ਹਾਂ
ਹਾਂ, ਜੇ ਘਰੇ ਆਊ ਆਪਣੇ ਕੋਲੇ ਚੱਲ ਕੇ ਹੋਰ ਵੀ ਮਾਨਤਾਨ ਹੋ ਜੂਗਾ।
ਠੀਕ ਹੈ, Very good. ਲਓ ਵੀ ਆਹ ਦੇਖ ਲਓ, ਹਜੇ ਦਿਨ ਲੈਂਦੀ ਆ, ਮੋੜ ਲਾ, ਦਿਨ ਲੈ ਜੂ ਹਜੇ।
ਹਾਂ, ਦਿਨ ਤਾਂ ਲੈ ਜੂ ਬਾਈ, ਦਿਨ ਇਹ ਨਹੀਂ ਪਤਾ 15 ਹੀ ਲੈ ਜਾਊ ਮੇਰੇ ਹਿਸਾਬ ਨਾਲ ਯਾਰ।
ਹਾਂ, ਦਿਨ ਲੈ ਜੂਗੀ।
ਦੇਖੋ ਬਾਕੀ ਗਰਮੀ ਗੁਰਮੀ ਦਾ ਕਰਕੇ।
ਹਾਂ, ਇਹ ਇੱਕ ਗੱਲ ਹੋਰ ਆ, ਲੇਵਾ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ।
ਹਾਂ, ਸ਼ਰੀਫ ਵਾਲੀ ਹੈ ਬਾਈ, ਸੋਹਣਾ ਕਰੂਗੀ, ਥਣ ਥਣ ਬਹੁਤ ਸੋਹਣਾ ਬਾਈ, ਜਮਾਂ ਠੰਡੀ ਹੈ ਲੈ।
ਕੱਦ ਵੀ ਚੰਗਾ ਯਾਰ।
ਕੱਦ ਬਹੁਤ ਹੈਗਾ ਮੇਰਾ 6 ਫੁੱਟ ਕੱਦ ਆ, ਮੋਢੇ ਤੇ ਮਾੜਾ ਮੋਟੇ ਉਹ ਨੀਵੀਂ ਨਿੰਮਦੀ ਹੈ।
ਹਾਂ, ਲੈ ਚੱਲ। ਲੈ ਵੀ ਆਹ ਦੇਖ ਲਓ, 58,000 ਰੁਪਏ ਦੀ ਜਰਸੀ ਕ੍ਰਾਸ। ਅੱਛਾ ਵਿੱਕੀ, ਜਿਹੜੀ ਤੈਨੂੰ ਹੁਣ ਆਹ ਸਿੰਗਾਂ ਵਾਲੀ ਵਹਿੜ ਆ, ਇਹਦਾ ਸੂਆ ਬਾਈ?
ਹਾਂ ਬਾਈ, ਸੂਆ ਦੂਜਾ ਰਮਨ ਬਾਈ ਦਾ।
ਅੱਛਾ, ਦੂਜਾ ਸੂਆ, ਮਗਰ ਬੱਚਾ ਹੁਣ?
ਹਾਂ ਹਾਂ, ਮਗਰ ਬੱਚੀ ਆ, ਹੁਣੀ ਸੂਈ ਆ ਬਾਈ, ਹਜੇ ਅੱਧਾ ਘੰਟਾ ਹੋਇਆਗਾ, ਜੇਰ ਪਈ ਨਹੀਂ ਬਾਈ ਹਜੇ।
ਅੱਛਾ ਠੀਕ ਆ, ਲੈ ਵੀ ਆਹ ਦੇਖ ਲਓ ਹੁਣ ਤੁਸੀਂ।
ਹਾਂ ਹਾਂ, ਇਹ ਵੀ ਬਾਈ ਨਗੀਨਾ ਹੀ ਆ ਜਮਾ ਇੱਕ ਤਰ੍ਹਾਂ ਦਾ, ਦੇਖ ਸ਼ਰੀਫ ਸਰੂਫ ਵਾਲੀ ਹੈ, ਜਿਵੇਂ ਮਰਜ਼ੀ ਮਰਥ ਫੇਰੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਲੈ
ਠੀਕ ਹੈ, ਬੱਚੇ ਨੂੰ ਚੰਗਾਤਾ?
ਬੱਚਾ ਚੰਗਾ ਨਹੀਂ ਬਾਈ, ਸੂਈ ਹੋਣਾ ਹਜੇ।
ਅੱਛਾ, ਜੇਰ ਪੈ ਗਈ?
ਹਾਂ, ਜੇਰ ਪਈ ਨਹੀਂ ਹਜੇ, ਅੱਧਾ ਘੰਟਾ ਹੋਇਆ ਹਜੇ, ਬੱਚੇ ਦਾ ਕਰਦੀ ਹੈ ਨਾ ਥੋੜਾ ਜਿਹਾ।
ਅੱਛਾ, ਜੇਰ ਪਈ ਨਹੀਂ। ਅੱਛਾ, ਨਹੀਂ ਕੋਈ ਗੱਲ ਨਹੀਂ, ਲੈ ਚੱਲ।
ਹਾਂ ਹਾਂ,
ਆਹ ਦੇਖੋ ਲੇਵਾ ਜਿਹੜਾ ਹੈਗਾ, ਕੋਈ ਗੱਲ ਨਹੀਂ।
ਸਫਾਈ ਬਹੁਤ ਆ ਲੇਵੇ ਦੀ ਰਮਨ ਬਾਈ।
ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਬਾਈ ਕੁਛ ਮਰਜ਼ੀ ਕਰਾ ਲਾ, 42,000 ਰੁਪਇਆ ਲੈਣਾਗਾ।
ਠੀਕ ਆ, ਲੈ ਵੀ ਆਹ ਤਾਜੀ ਸੂਈ 42,000 ਰੁਪਏ ਦੀ, ਜੇਰ ਹਜੇ ਪਈ ਨਹੀਂ ਹੈਗੀ।
ਹਾਂ
ਠੀਕ ਆ, ਦੁੱਧ ਜਿਹੜਾ ਹੈਗਾ ਉਹ ਤੁਹਾਡੇ ਸਾਹਮਣੇ ਆ। ਆ ਜਾ, ਮੋੜ ਲਿਆ ਕੋਈ, ਇੱਧਰ ਲਿਆ।
ਹਾਂ,
ਹੁਣ ਛੱਡ ਦੇ, ਕੋਈ ਗੱਲ ਨਹੀਂ, ਜਾਣ ਦੇ ਬੱਚੇ ਤੇ। ਲੈ ਵੀ ਆਹ ਦੇਖ ਲਓ
ਸ਼ਰੀਫ ਬਾਹਰ ਇਹ
ਵਿੱਕੀ, ਇਹਨੂੰ ਬਾਹਰ ਹੀ ਕੱਢ ਲਿਆ, ਕੱਢ ਲਿਆ ਬਾਹਰ। ਵਿੱਕੀ, ਇਹਦਾ ਮੈਨੂੰ ਐਂ ਦੱਸ, ਸੂਆ ਕਿਹੜਾ?
ਸੂਆ ਦੂਜਾ ਰਮਨ ਬਾਈ ਇਹਦਾ।
ਦੂਜਾ ਸੂਆ।
ਹਾਂ, ਪੰਜ ਇਹ ਘੱਟੋ ਹਫਤੇ ਦੀ ਸੂਈ ਰਮਨ ਬਾਈ।
ਹਾਂ, ਸੂਈ ਨੂੰ ਕਿੰਨੇ ਦਿਨ ਹੋ ਗਏ? ਹਫ਼ਤੇ ਦੀ ਸੂਈ।
ਹੂੰ, ਦੁੱਧ ਹੈਗਾ ਹੁਣ 13 ਕਿਲੋ ਬਾਈ।
ਤੇ ਕਿੰਨਾ ਕੁ ਦੁੱਧ ਤਿਆਰ ਕਰ ਗਈ ਹੁਣ? ਅੱਛਾ, 13 ਕਿਲੋ।
ਹਾਂ ਹਾਂ ਹਾਂ
ਠੀਕ ਆ, ਹਫ਼ਤੇ ਦੀ ਸੂਈ ਤੇ 13 ਕਿਲੋ।
ਹਾਂ, ਬੱਚਾ ਬਾਈ ਇਹਦੇ ਮਗਰ।
ਮਗਰ ਬੱਚਾ ਇਹਦਾ? ਲੈ ਇੱਧਰ ਮੋੜ ਲਿਆ, ਮੇਲ ਕਾਫ।
ਹੂੰ, ਮੇਲ ਆ ਮਗਰ। ਹੂੰ,
ਠੀਕ ਆ, ਇਹ ਮੈਨੂੰ ਐਂ ਦੱਸ ਕੀ ਰੇਟ ਰਹੂ ਇਹਦਾ?
ਰੇਟ ਬਾਈ 65,000 ਚੋਂ ਛੋੜ ਕਰ ਦਾਂਗੇ ਯਾਰ।
ਹਾਂ ਠੀਕ ਆ, ਲੈ ਵੀ ਆਹ ਜਮਾਂ ਤਾਜੀ ਸੂਈ ਆ ਗਈ।
ਹਾਂ
ਠੀਕ ਆ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਤੇ 65,000 ਰੁਪਏ ਦੇ ਵਿੱਚੋਂ ਛੋਟ ਹੋ ਜੂਗੀ।
ਹੂੰ
ਅੰਦਰ ਨਾ ਥੋੜਾ ਜਿਹਾ ਚਿੱਕੜ ਸੀ ਤਾਂ ਕਰਕੇ ਲਿਬੜੀ ਜਿਹੀ ਲੱਗਦੀ ਹੈ ਹਨਾ।
ਹੂੰ ਹਾਂ,
ਲੈ ਚੱਲ ਅੰਦਰ, ਲੈ ਜਾ ਲੈ ਜਾ। ਆਹ ਦੇਖੋ, ਹਜੇ ਤਾਂ ਜਿਵੇਂ ਆਪਾਂ 3 ਕੁ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ, ਹਜੇ ਤਾਂ 2-3 ਘੰਟੇ ਹੋਰ ਪਏ ਆ। ਤੇ ਹੋਰ।
ਤੜਕੇ ਰਮਨ ਲੇਟ ਹੀ ਚੋਈ, ਤੈਨੂੰ ਉਡੀਕੀ ਗਿਆ ਮੈਂ, 8-9 ਵਜੇ ਚੋਈ ਐ।
ਅੱਛਾ ਠੀਕ ਆ, 8 ਵਜੇ।
ਹਾਂ ਹਾਂ, ਤੈਨੂੰ ਉਡੀਕੀ ਗਿਆ ਵੀ ਆਏਗਾ, ਤਾਂ ਕਰਕੇ ਲੇਟ ਚੋਈ ਐ।
ਓਕੇ, ਆ ਜਾ ਫਿਰ ਕਰਾਂ ਬਾਹਰ ਆ ਜਾ ਹੁਣ।
ਹੂੰ,
ਵਿੱਕੀ, ਨੰਬਰ ਬੋਲ ਲਾਸਟ।
ਨੰਬਰ ਮੇਰਾ ਹੈਗਾ 70157 15972 ਰਮਨ ਬਾਈ।
ਠੀਕ ਹੈ।
ਹਾਂ, WhatsApp ਵੀ ਹੈ, ਕਾਲ ਵਾਲਾ ਵੀ ਹੈ।
ਇਹੀ ਹੈ। ਚਲੋ, ਬਹੁਤ ਬਹੁਤ ਧੰਨਵਾਦ ਤੇਰੇ।
ਧੰਨਵਾਦ ਬਾਈ।
ਤੇ ਲੋ ਵੀ ਮਿੱਤਰੋ, ਇਹ ਵਿੱਕੀ ਬੰਦਾ ਜਿਹੜਾ ਹੈਗਾ ਤੁਹਾਨੂੰ ਕਿਵੇਂ ਲੱਗਿਆ? ਆਹ ਬੰਦਾ ਤੁਹਾਨੂੰ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਇਹ ਵਪਾਰੀ ਕਿਵੇਂ ਲੱਗਿਆ ਕਮੈਂਟ ਕਰਕੇ। ਨਰਮ ਹੈ ਕਿ ਕਿਵੇਂ ਹੈ, ਕਾਰੋਬਾਰ 'ਚ ਕਿਵੇਂ ਲੱਗਦਾ ਤੁਹਾਨੂੰ, ਇਹਦੇ ਤੇ ਗੈਸ ਜ਼ਰੂਰ ਲਾਇਓ। ਤੇ ਬਾਕੀ ਬਈ ਇੱਥੇ ਆਇਓ, ਕਿਉਂਕਿ ਹਰ ਇੱਕ ਪ੍ਰਕਾਰ ਦਾ ਪਸ਼ੂ ਲੈਣ ਦਾ ਕੋਈ ਬੰਦਾ ਇੱਛੁਕ ਹੁੰਦਾ ਤੇ ਕੋਈ ਮਹਿੰਗੇ ਵਾਲਾ, ਕੋਈ ਸਸਤੇ ਵਾਲਾ। ਆਇਓ ਇੱਥੇ, ਇੱਥੇ ਆ ਕੇ ਤਸੱਲੀ ਕਰ ਲਿਓ।
ਕੋਲੇ ਆ ਕੇ ਤਸੱਲੀ ਕਰਕੇ ਲਿਆਵੇ ਰਮਨ, ਕੋਈ ਵੀ ਆਵੇ ਬਾਈ।
ਅੱਛਾ।
ਆਪਾਂ ਹੋਰ ਵੀ ਮਾਣ ਤਾਨ ਕਰਾਂਗੇ ਜੇ ਬੰਦਾ ਕੋਲੇ ਖੁਦ ਚੱਲ ਕੇ ਆਊਗਾ ਨਾ।
ਹਾਂ।
ਆਪਾਂ ਹੋਰ ਵੀ ਮਾਣ ਤਾਨ ਕਰ ਦਾਂਗੇ।
ਠੀਕ ਹੈ।
ਹਾਂ, ਆਨਲਾਈਨ ਮੰਗਾਉਣ ਦੀ ਕੋਸ਼ਿਸ਼ ਨਾ ਕਰੇ ਕੋਈ ਬੰਦਾ।
ਠੀਕ ਹੈ।
ਵੀ ਆਪਾਂ ਘਰੇ ਖੁਦ ਆ ਚੱਲ ਕੇ ਆਵੇ ਆਪਦਾ, ਆਪਾਂ ਕੋਈ ਨਹੀਂ ਮਾਣ ਤਾਨ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਹਾਂ, ਧੰਨਵਾਦ ਰਮਨ ਬਾਈ।
ਬਹੁਤ ਬਹੁਤ ਧੰਨਵਾਦ।